ਉਹ ਅੱਛਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 4, ਜਿਨ੍ਹਾਂ ਚੋਂ 3 ਸੂਏ ਸਵਾਏ ਆ ਤੇ 4 ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂਜੀ ਬਾਈ। ਨਾ ਬਾਈ ਹਰਵਿੰਦਰ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8360606865।
ਠੀਕ ਹੈ ਵੀਰੇ, ਕਿੰਨੇ ਨਗ ਹੈ ਜੀ ਅੱਜ?
ਆਏ ਨਾਗ ਵੀਰੇ 7 ਆ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਵੀਰੇ ਸੂਈਆਂ ਸੂਈਆਂ ਵੈੜਾਂ।
ਠੀਕ ਹੈ ਜੀ, ਇਹ ਤੋਂ ਹੀ ਕਰ ਲਾ ਫਿਰ ਸੂਈ ਤੋਂ।
ਇਹ ਆ ਜੀ, ਆ ਵੈੜ ਵੀਰੇ ਦੂਜਾ ਸੂਆ ਸੂਈ ਆ, ਹੁਣੇ ਸੂਈ ਆ, ਮਗਰ ਵੱਛੀ ਆ, ਦੇਰ ਪੈ ਗਈ।
ਸੂਆ ਕਿੰਨਾ ਜੀ? ਇਹ ਤੋਂ ਕਰ ਲੈਣਾ ਜੀ। ਹਾਂ, ਜੀਰ ਡਨ ਹੈ ਜੀ।
ਹਾਂਜੀ।
ਠੀਕ ਹੈ ਜੀ, ਕਿੰਨਾ ਕੱਢਿਆ ਵੀਰੇ ਬੋਲਾ?
ਬੋਲਾ ਵੀਰੇ ਬੱਚਾ ਚੰਗਾ ਕਿਲੋ ਖੰਡ ਬੱਚੇ ਨੂੰ ਚੁੰਘਾਇਆ, ਕਿਲੋ ਕੱਢਿਆ ਮੈਂ ਕਰੀਏ।
ਥਣਾਂ ਦੀ ਡਨ ਹੈ ਜੀ।
ਥਣਾਂ ਦੀ ਓਕੇ ਆ ਜੀ।
ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਸੂਆ ਦੂਜਾ ਸੂਈ ਆ, ਬਿਲਕੁਲ ਤਾਜ਼ੀ ਸੂਈ ਆ ਜੀ। ਬੱਚਾ ਮਗਰ ਟੌਪ ਦੀ ਵੱਛੀ ਆ, ਜੀਰ ਪ੍ਰੋਪਰ ਡਨ ਆ ਜੀ। ਬਾਈ ਦੱਸਦਾ ਕਿਲੋ ਖੰਡ ਬੱਚਾ ਪੀ ਗਿਆ ਹੋਊ, ਕਿਲੋ ਖੰਡ ਕੱਢ ਲਿਆ। ਐਵੇਂ ਕਹਿ ਦੇ ਕਿ ਵੀ 4 ਕਿਲੋ ਕੱਢਿਆ, 6 ਕਿਲੋ ਕੱਢਿਆ, ਉਹਦਾ ਫਾਇਦਾ ਨਹੀਂ ਕੋਈ। ਥਣਾਂ ਦੀ ਬਾਈ ਦੱਸਦਾ ਡਨ ਆ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਪਹਿਲਾਂ ਹੀ ਬੇਨਤੀ ਕਰ ਦਿੰਦਾ ਵੀਰੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਮੇਰਾ ਕੰਮ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਬਾਕੀ ਕਿੰਨਾ ਕੁ ਬਾਜੂ ਵੀਰੇ ਦੁੱਧ?
ਵੱਡੀ ਵੱਡੀ ਬਹੁਤ ਆ। ਜਿਹੜੇ ਗਾਂ ਵੀਰੇ ਕੱਦ ਵਾਲੀ ਵੱਡੀ ਆ, ਦੁੱਧ ਪਿਆਉਣ ਨੂੰ ਗਾਂ ਨੂੰ ਚਾਹੀਦਾ 17 18 ਕਿਲੋ।
ਠੀਕ ਹੈ ਜੀ,
ਬਾਕੀ ਦੁੱਧ ਸੇਵਾ ਦਾ, ਸਿੱਧੀ ਗੱਲ ਆ ਵੀ ਹੁਣ ਸੂਈ ਆਪਾਂ ਐਵੇਂ ਕਹੀਏ ਨਾ, ਆਪਣੇ ਕੋਲ ਮਾਲ ਆਇਆ ਹੁੰਦਾ ਵੀ।
ਸਹੀ ਗੱਲ। ਇਹ ਦੁੱਧ ਤਾਂ ਵੀਰੇ ਜਿੰਨਾ ਆਪਾਂ ਪਾ ਲਾਂਗੇ ਉਹਨਾਂ ਦੁੱਧ ਦੇ ਦੂਗਾ।
ਹਾਂ, ਜਾਂ ਲੇਵਾ ਲੂਵਾ ਖਾਣ ਦਾ ਚੰਗਾ ਕੱਢਣਾ ਚਾਹੀਦਾ ਦੁੱਧ।
ਸਹੀ ਗੱਲ। ਕੱਦ ਕਾਠ ਆ ਜੀ, ਥੋੜਾ ਜਿਹਾ ਬੱਚਾ ਸਟਰੋਂਗ ਸੀਗੇ ਤੇ ਸੂਏ ਦਾ ਕਰਕੇ।
ਹਾਂ, ਸੂਆ ਬਈ ਇਹ ਤੇਰੇ ਕੋਲੇ ਜੇਰ ਪਈ ਗਾਂ ਦੀ ਹਜੇ ਤਾਂ ਕਰਕੇ ਆ ਮਤਲਬ।
ਸਹੀ ਗੱਲ ਆ, ਹਜੇ ਸੈੱਟ ਕੁਛ ਹੋਣਾ ਗਾ।
ਹਾਂ, ਸੈੱਟ ਹੋਣਾ, ਇੱਕ ਘੰਟਾ ਤਾਂ ਹੋਇਆ ਸੂਈ ਨੂੰ, ਦੋ।
ਬਾਕੀ ਬੱਚਾ ਬੜਾ ਸਟਰੋਂਗ ਆ ਨਾ, ਬੱਚੀ ਬਾਹਲੀ ਨਰੋਈ ਦਿੱਤੀ ਹੈ, ਚੰਗੀ ਵੀ ਬਹੁਤ ਆ, ਨਰੋਈ ਵੀ ਬਹੁਤ ਆ, ਵਜਨ ਵਾਲੀ ਬੱਚੀ ਆ।
ਹਾਂ, 2 ਘੰਟੇ। ਬੱਚੀ ਚੰਗੀ ਵੀ ਬਹੁਤ ਆ। ਹਾਂ, ਜਾਰੀ ਜਾਤ ਜੂਤ ਚੰਗੀ, ਮੂੰਹ ਮਾਂ ਦੇਖ ਸਕਦੇ ਤੁਸੀਂ।
ਠੀਕ ਆ ਵੀਰੇ, ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਜਿਵੇਂ ਕੱਦ ਵਾਲਾ ਗਾਂ 65 ਕਰੀ ਜਿਹੜੇ 50,000 ਦੀ ਗਾਂ ਦੇ ਦੇਣੀ।
ਠੀਕ ਹੋ ਜੂ ਮਾਨਤਾਨ।
ਮਾਨ ਤਾਨ ਕਰਦੇ ਆ ਛੋਟ ਛੱਪਾ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, 65,000 ਦੀ ਜਾਂ ਦੇ ਦਾਂਗੇ ਜੀ।
ਥੱਲੇ ਦਾ ਚੰਗਾ ਬਹੁਤ ਆ ਗਾਂ ਦਾ, ਵੇਖ ਸਕਦੇ ਹੋ।
ਬਾਕੀ ਬੱਚਾ ਤੁਹਾਨੂੰ ਇੱਕ ਨਗ ਨਾ ਇੱਕ ਨਗ ਫ੍ਰੀ ਹੋ ਜਾਣਾ, ਕਿਉਂਕਿ ਵੱਛੀ ਬੜੀ ਟੌਪ ਦੀ ਹੈ ਤੇ ਦਿੱਤੀ ਵੀ ਬੜੀ ਨਰੋਈ, ਜਿਵੇਂ ਖੁਰਾਕ ਬੱਚੇ ਨੂੰ ਬਾਹਲੀ ਲੱਗੀ ਹੁੰਦੀ ਹੈ। ਫੁੱਲ ਟੌਪ ਦੀ ਵੱਛੀ ਹੈ, ਹਾਲਾਂਕਿ ਸੀਮਨ ਰਿਕਾਰਡ ਕੋਈ ਨਹੀਂ ਜੀ ਵੱਛੀ ਦਾ। 2 ਨੰਬਰ ਦਾ ਸੂਆ ਕਿੰਨਾ ਵੀਰੇ?
2 ਨੰਬਰ ਵੀਰੇ ਪਹਿਲੇ ਸੂਏ ਸੂਈ ਆ ਗਾਂ ਇਹ, ਸੂਈ ਨੂੰ ਅੱਜ ਹੋ ਗਿਆ ਦੂਜਾ ਕੁ ਦਿਨ।
ਕਦੋਂ ਸੂਈ ਹੈ ਜੀ? ਬੱਚਾ ਕੀ ਆ?
ਵੱਛੀ ਇਹਦੇ ਮਗਰ ਵੀ ਆ, ਉਹ ਨਾੜੂਆ ਨਾਲ ਆ ਦੇਖ ਲਓ।
ਇਹਦੇ ਮਗਰ ਵੀ ਵੱਛੀ ਆ, ਨਾੜੂਆ ਨਾਲ ਹੈ।
ਹਾਂਜੀ, ਜੇ ਡਨ ਆ ਵੀਰੇ ਦੀ।
ਇਹਦੀ ਜੇ ਡਨ ਹੈ ਜੀ? ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਇਹਦੇ ਥੱਲੇ ਹੋਊਗਾ ਇਸ ਟਾਈਮ 7-8 ਕਿਲੋ। ਇਹ ਥੋੜਾ ਜਿਹਾ ਥਣਾ ਵਾਲਾ ਵੀ ਓਕੇ ਆ, ਕੱਲ ਦੀ ਸੂਈ ਆ।
ਠੀਕ ਹੈ ਜੀ।
ਇਹ ਥੋੜਾ ਜਿਹਾ ਪਹਿਲਾਂ ਕਰਕੇ ਔਲ ਵੀ ਕਰਦੀ ਆ।
ਥੋੜਾ ਘਣਾ ਕਰ
ਹਾਂ, ਇਹ ਜੀ ਔਲ ਜਿਵੇਂ ਆਪਾਂ ਕਹਿੰਦੇ ਡੰਗਰ ਪਹਿਲਾਂ ਕਰਦੀ ਆ।
ਔਰ ਗਾਹ ਪਿਛਾਂਹ ਜੀ ਹੁੰਦਾ ਰਹਿੰਦਾ।
ਹਾਂ ਹੁੰਦੀ ਆ। ਉਹ ਐਵੇਂ ਕਹਿ ਲਈਏ ਨਾ, ਇਹ ਵੱਛੀ ਉੱਛੀ ਹੁੰਦੀ ਛੋਟੀ ਹੁੰਦੀ, ਨੱਥ ਨੁੱਥ ਮਾਰੀ ਸੀ, ਪਰ ਸਹਿ ਪਾਤਾ ਮਾੜਾ ਫੜ ਕੇ ਜਿਵੇਂ ਮਰਜ਼ੀ ਬਹਿ ਕੇ ਤਾਂ ਮਾਰੀ ਜਾ।
ਠੀਕ ਹੈ ਜੀ। ਜਾਣੀ ਛੱਡ ਛੁੱਟ ਤਾਂ ਨਹੀਂ ਚਲਾਉਂਦੇ?
ਛਾੜ ਚੋੜ ਨਹੀਂ ਚਲਾਉਂਦੀ, ਔਲ ਵੱਛੀ ਦੇ ਕਰਕੇ ਕਰਦੀ ਆ।
ਔਲ ਕਰਦੀ।
ਵੱਛੀ ਲਾ ਲਾ ਜਾਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ,
ਪਰ ਆਪਣਾ ਹੱਕ ਆ ਦੱਸਣ ਦਾ, ਪਹਿਲਾਂ ਵੱਛੀ ਆ ਕਰਦੀ ਆ।
ਠੀਕ ਹੈ ਜੀ। ਕਈ ਵਾਰ ਪਹਿਲਣਾ ਕਰ ਹੀ ਜਾਂਦੀ ਹੈ ਥੋੜਾ ਜਿਹਾ।
ਹਾਂ, ਕੋਈ ਗੱਲ ਨਹੀਂ, ਲੈ ਦੇਖ ਸਕਦੇ ਹੋ, ਉਵੇਂ ਛੱਡ ਕੋਈ ਜਿਵੇਂ ਕੋਈ ਹੱਥ ਸਾਹਮਣੇ ਆ, ਪਰ ਜਿਹੜੀ ਚੀਜ਼ ਹੈਗੀ ਆ ਆਪਾਂ ਦੱਸਾਂਗੇ ਵੀ ਮਾੜਾ ਮੋਟਾ ਕਰਦੀ ਆ।
ਠੀਕ ਹੈ ਜੀ। ਥੋੜਾ ਘਣਾ ਆਪ
ਹਟ ਜਾਣਾ ਔਲ ਹੈ, ਔਲ ਹੀ ਕਰਦੀ, ਤੁਹਾਨੂੰ ਪਤਾ ਪਹਿਲਾਂ ਬਹੁ ਕਰ ਜਾਂਦਾ, ਦੇਖ ਸਕਦੇ ਆ।
ਜਾਨੀ ਪਹਿਲਾਂ ਦੱਸਿਆ ਚੰਗਾ, ਕਈ ਵਾਰ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆ ਜਾਂਦਾ।
ਹਾਂ, ਵੀ ਅਗਲਾ ਕਹਿੰਦਾ ਇੱਥੇ ਆ ਕੇ ਸਾਨੂੰ ਯਾਰ ਆਹ ਨਿਕਲ ਗਿਆ ਹੁਣ, ਆਹ ਦੇਖ ਸਕਦੇ ਤੁਸੀਂ ਵੀਡੀਓ 'ਚ ਦਿਖਾ ਦਿਓ।
ਤੁਹਾਡੇ ਸਾਹਮਣੇ ਆ ਵੀਰੇ।
ਆ ਬੈਠਾ ਥੱਲੇ ਮੁੰਡਾ ਧਾਰਾ ਮਾਰ ਦੂਗਾ, ਪਰ ਆਪਾਂ ਹੱਕ ਆ ਦੱਸਣ ਦਾ।
ਧਾਰਾ ਮਾਰ
ਵੀ ਐਂ ਮਾੜਾ ਮੋਟਾ ਔਲ ਕਰ ਜਾਂਦੀ ਆ, ਮਾੜਾ ਗਾਂ ਨੂੰ ਘੂਰ ਲੈ ਲੈ ਜੇ ਮਰਜ਼ੀ ਖੜ ਜਾ।
ਮਾੜਾ ਜਿਹਾ ਘੂਰ ਕੇ ਆ ਜੂ ਬਾਈ।
ਹਾਂ, ਜੇ ਮਰਜ਼ੀ ਬਈ ਵੀ ਪਹਿਲਣ ਕਰਕੇ ਲੈ, ਜੇ ਮਰਜ਼ੀ ਬਹਿ ਜਾ ਥੱਲੇ, ਖਿੱਚ ਮਾਰ ਦੇ ਧਾਰਾਂ ਵੀ,
ਇਹ ਤਾਂ ਪਹਿਲਾਂ ਨਾਲ ਕੋਈ ਕੋਈ ਤਾਂ ਕਰ ਹੀ ਜਾਂਦੀ। ਠੀਕ ਹੈ ਜੀ। ਮਾਰ ਦੇ ਵੀਰੇ ਧਾਰਾਂ, ਵੱਛੀ ਖਿੱਚ ਲਿਓ।
ਬੱਚੀ ਖਿੱਚ ਲੈਂਦੇ, ਮਾਰ ਦੇ ਧਾਰਾਂ। ਲਓ ਜੀ,
ਓਕੇ ਜੀ। ਯਾਨੀ ਥਣਾਂ ਦੀ ਡੰਨ ਹੈ ਜੀ।
ਥਣਾ ਵੀ ਵੀਰੇ ਓਕੇ ਆ। ਜਿਹੜੀ ਚੀਜ਼ ਆ ਕਹਿ ਦੱਸ ਕੇ ਦੇਣੀ ਆ, ਵੀ ਅਗਲਾ ਕੱਲ੍ਹ ਨੂੰ ਲਾਂਭਾ ਨਾ ਦੇਵੇ।
ਠੀਕ ਹੈ ਜੀ। ਤੇ ਇਹਦਾ ਫਿਰ ਛੋਟਾ ਜਿਹਾ ਭਾ?
ਇਹਦਾ ਵੀ ਮੰਨ ਲਓ ਉਹਦਾ ਤੈਨੂੰ ਵੀ ਪਤਾ ਵੀ 2-4 ਦਿਨ ਟਕਾ ਲਾ, ਗਾਂ ਨੇ ਟਿਕ ਜਾਣਾ, ਫਿਰ ਭਾਵੇਂ ਵੇਚਦੀ 50 ਦੀ, ਪਰ ਅੱਜ ਗਾਂ ਦੇ ਦੇਣੀ ਆਪਾਂ 1.40 ਦੀ।
ਸਹੀ ਗੱਲ। ਇੱਕ ਘੱਟ ਗਿਆ 45,000 ਦੀ ਆਫਰ ਹੀ ਆ।
ਹਾਂਜੀ ਹਾਂਜੀ, ਵੈੜ ਦੇ ਥਣ ਲਿਆ ਵੇਖ ਕਿੱਡਾ ਚੰਗਾ।
ਚੰਗੀ ਆ ਵੀਰੇ ਵੈੜ। ਇਹ ਨਾ ਕੋਈ ਕੋਈ ਪਹਿਲਣ ਕਰ ਜਾਂਦੀ ਹੁੰਦੀ ਆ, 5-4 ਦਿਨ ਕਰਦੀ ਹੁੰਦੀ ਆ ਜੀ। ਤੇ ਬਾਕੀ ਪਹਿਲਾਂ ਤਾਂ ਦੱਸਤਾ ਬਈ ਅਗਲਾ ਉਹ।
ਫਿਰ ਅਗਲਾ ਆਵੇ ਇੱਥੇ ਮੇਰਾ ਅਗਲਾ ਇਹ ਨਾ ਕਹੇ ਵੀ ਤੁਸੀਂ ਸਾਨੂੰ ਦੱਸਿਆ ਨੀ ਵੀ ਯਾਰ ਗੇੜਾ ਮਰਾਤਾ, ਆਪਾਂ ਦੱਸ ਕੇ ਦੇਣੀ ਆ।
ਸਹੀ ਗੱਲ ਆ ਜੀ।
ਤੇ ਪਰ ਥਣਾ ਵੱਲੋਂ ਊਂ ਕੋਈ ਚੱਕਰ ਨਾ, ਤੁਹਾਡੇ ਸਾਹਮਣੇ ਧਾਰਾਂ ਮਾਰੀਆਂ, ਪਰ ਕਰਦੀ ਹੈਗੀ ਔਲ ਦੀ ਮੜੀ।
ਠੀਕ ਆ ਵੀਰੇ, ਠੀਕ ਆ ਵੀਰੇ।
ਥਣ ਬੜਾ ਚੰਗਾ ਲੱਗਾ ਜਿਵੇਂ ਦੂਜੇ ਨੂੰ ਵੈੜ ਦਿੰਦਾ।
ਥਣ ਟੌਪ ਦਾ ਲੱਗਿਆ ਵਾ, ਥਣ ਕੱਲਾ ਕੱਲਾ ਨਿਖੜਵਾ ਗੁਲਾਬੀ ਥਣ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਛੋਟੇ ਛੋਟੇ ਸਿੰਗ ਜ਼ਰੂਰ ਆ ਵੀਰੇ।
ਹਾਂ, ਜਰਸੀ ਚ ਪੈਂਦੀ ਆ, ਪੂਰੀ ਚੰਗੀ ਵੱਛੀ ਆ, ਥਣ ਤਾਂ ਸਿਰਾ ਵੱਛੀ ਆ, ਦੇਖ ਸਕਦੇ ਆ।
ਸਹੀ ਗੱਲ ਆ। ਬੱਚਾ ਵੀ ਮਗਰ ਬੱਚੀ ਆ ਜੀ। ਤੇ ਜਾਇਜ਼ ਕੀ ਡਿਮਾਂਡ ਹੈ ਜੀ?
ਬਸ 1000 ਰੁਪਇਆ 40 ਚੋਂ ਛੱਡਣਾ ਆਪਾਂ।
45, 40 ਚੋਂ 1000 ਰੁਪਏ ਛੱਡਣਾਗਾ, ਇੱਕ ਨਗ ਨਾ ਇੱਕ ਨਗ ਫ੍ਰੀ ਹੋ ਜਾਣਾ ਜੀ।
ਹਾਂ,
ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰੇ, ਥੋੜੀ ਜਿਹੀ ਔਲ ਜ਼ਰੂਰ
ਵੀ ਐਂ ਵੀ ਹੈ ਨੀ ਵੀ ਆ ਤੂੰ ਦੇਖ ਹੀ ਜਾਣੇ ਉੱਤੋਂ ਦੀ ਲੰਘੀ ਜਾਂਦੀ ਆ।
ਆ, ਉੱਤੋਂ ਦੀ ਨੀ ਲੰਘਦੇ, ਉਹ ਥੋੜਾ ਜਿਹਾ ਕਰਦੀ ਆ।
ਹਾਂ, ਵੀ ਉਹਨੇ ਟਿਕ ਜਾਣਾ ਵੀਰੇ ਡੰਗ ਦਿਹਾੜੀ ਚ।
ਇੱਕ ਤਾਂ ਉਹ ਹੁੰਦਾ ਬਈ ਨੇੜੇ ਨਹੀਂ ਹੋਣ ਦਿੰਦੀ, ਉਹਦਾ ਫਾਇਦਾ ਨਹੀਂ ਕੋਈ ਜਿਹੜੀ ਗੱਲ
ਹਾਂ, ਵੀ ਡੰਗ ਦਿਹਾੜੀ ਚ ਨੀ ਤੁਹਾਨੂੰ ਪਤਾ ਹਟ ਹੀ ਜਾਣਾ, ਹਟ ਜਾਣਾ।
ਟੈਗ ਜਾਣਾ, ਟੈਗ ਜਾਣਾ। ਤੁਹਾਡਾ ਨੰਬਰ ਵੀਰੇ, ਸੂਆ ਕਿੰਨਾ ਨੰਬਰ ਜੀ ਇਹਦਾ?
ਇਹ ਵੀਰੇ ਦੂਜਾ ਸੂਆ ਸੂਈ ਆ, ਇਹਦੇ ਮਾਰ ਬੱਚਾ ਜੀ।
ਠੀਕ ਹੈ ਜੀ। ਇਹ ਕਦੋਂ ਇਹਦੇ ਮਗਰ ਬੱਚਾ ਆ ਜਾਂਦਾ।
ਹਾਂਜੀ,
ਠੀਕ ਹੈ ਜੀ। ਕਦੋਂ ਸੂਈ ਹੈ ਇਹ?
ਇਹ ਪਰਸੋਂ ਹੀ ਸੂਈ ਆ।
ਜੇ ਡਨ ਜੀ, ਕਿੰਨਾ ਬੋਲਾ ਤਿਆਰ ਹੈ ਜੀ?
ਜੇ ਰੋਕੇ ਆ ਵੀਰੇ। ਇਹ ਥੱਲੇ ਬੋਲਾ ਵੀਰੇ ਇਸ ਟਾਈਮ 8-9 ਕਿਲੋ ਹੋਊ ਅਗਲਾ, ਹੋਗਾ 10 ਹੋਵੇ ਅਗਲਾ 8-9 ਮੰਨ ਲਏ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ ਆ। ਵੈਸੇ ਇੱਕ ਟਾਈਮ ਨਾ ਜੀ
ਉਹ ਤਾਂ ਵੀਰੇ ਵੈਸੇ ਆ ਕੋਈ ਕਿਹੜਾ ਕੋਈ ਵੱਡਾ ਨਿਸ਼ਾਨ ਹੀ ਆ।
ਨਿਸ਼ਾਨ ਜਾਈ ਇੱਕ ਹਿਸਾਬ ਦਾ ਮੱਕੀ ਦੇ ਦਾਣੇ ਜਿੱਡਾ।
ਹਾਂ, ਥੱਲੇ ਦਾ ਵੇਖ ਦਾ ਬਹੁਤ ਚੰਗਾ।
ਬੋਲਾ ਭਾਈ ਦੱਸਦਾ ਕਿ 10-11 ਕਿਲੋ ਹੀ ਹੋਊਗਾ ਜੀ। ਤੁਸੀਂ 8 ਹੀ ਮੰਨ ਕੇ ਆਇਓ ਜੀ, ਕਿਉਂਕਿ 2 ਕਿਲੋ ਘੱਟ ਹੀ ਨਹੀਂ ਦੱਸਿਆ ਹੋਵੇ ਤੇ ਇੱਥੇ ਆਏ ਨੂੰ ਵੱਧ ਨਿਕਲੇ ਫਿਰ ਮੁੜਦਾ ਨਹੀਂ।
8 ਮੰਨ ਕੇ ਆ ਜਾਓ ਯਾਰ, ਅਗਲਾ ਇੱਥੋਂ ਆਇਆ ਨਾ ਕਹੇ ਵੀ ਬਈ ਤੂੰ ਇੰਨਾ ਕਹੇਗਾ ਵੀ ਘਟ ਗਿਆ।
ਕਈ ਵਾਰ ਮਾੜਾ ਮੋਟਾ ਪੱਠੇ ਦੱਥੇ ਦਾ ਵੀ ਹੋ ਜਾਂਦਾ।
ਯਾਰ ਜਿਹੜਾ ਕਹਿਤਾ ਜੇ 8 ਕਹਿਤਾ 8 ਤਾਂ ਹੋਊਗਾ ਹੀ, 9 ਕੱਢੂਗੀ, 9.5 ਕੱਢੂਗੀ, ਐ ਨੀ ਵੀ 7 ਕੱਢੂਗੀ।
ਠੀਕ ਹੈ ਵੀਰੇ,
ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਇਹਦੀ?
ਇਹ ਵੀਰੇ ਜਿਉਂ ਹਾਂ ਨਾਲ ਹੀ ਲੈਣ ਦੇ ਛੋੜ ਹੋਣੀ 100 ਰੁਪਈਆ ਤੇ ਦੇ 45,500 ਦੀ।
ਅੱਛਾ, 45,500।
ਹਾਂਜੀ,
ਠੀਕ ਹੈ ਜੀ। ਤੇ ਜੇ ਛੋੜ ਹੀ ਹੋਣੀ ਆ ਬਾਈ ਕਹਿੰਦਾ 100 ਰੁਪਿਆ, 45,500 ਰੁਪਿਆ ਇਹਦੀ ਡਿਮਾਂਡ ਆ ਜੀ।
ਛੋੜ ਹੀ ਹੋਣੀ ਵੀਰੇ। ਹਾਂ,
ਵਿੱਚੋਂ ਮਾਣ ਤਾਣ ਮਾੜਾ ਮੋਟਾ ਚਲੋ 100-200 ਤਾਂ ਹੋ ਜਾਊਗਾ ਜੀ। ਜਾਇਜ਼ ਡਿਮਾਂਡ ਹੀ ਆ, ਕੋਈ ਬਾਹਲੇ ਨਹੀਂ ਮੰਗੇ। ਅੱਗੇ 4 ਗੱਭਣਾਂ ਨੇ, 3 ਨੰਬਰ ਤੁਹਾਨੂੰ ਦਿਖਾਤੀਆਂ 3, ਤੇ 4 ਨੰਬਰ ਕਿਹੜੀ ਦਿਖਾਉਣੀ ਹੈ ਵੀਰੇ?
ਆ ਜਰਸੀ ਆ ਵੀਰੇ ਵੇ।
ਜਰਸੀ। ਠੀਕ ਹੈ।
ਹਾਂਜੀ, ਸੂਆ ਵੀਰੇ ਦੂਜਾ ਹੀ ਆ ਵੀ।
ਸੂਆ ਕਿੰਨਾ ਜੀ? ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਵਾ ਪੰਜ ਚਾਰ ਦਿਨ ਲੈ ਜੂ, ਸੀਲ ਠੰਡੀ ਫੁੱਲ, ਜਿਵੇਂ ਮਰਜ਼ੀ ਬੈਠਾ ਰਹੇ, ਬੜੀ ਚੰਗੀ ਬੱਚੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਜਿਹਨਾਂ ਤੋਂ ਲਈ ਆ ਉਹਨਾਂ ਨੇ ਆਪਾਂ ਦੱਸਿਆ 16-17 ਕਿਲੋ, 15 ਕਿਲੋ ਮੰਨ ਕੇ ਲੈ ਲਈ।
ਠੀਕ ਹੈ ਜੀ।
ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਤੁਸੀਂ ਚਾਹੇ 15 ਕਿਲੋ ਹੀ ਮੰਨ ਕੇ ਲੈ ਲਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਵਜਨ ਵਾਲੀ ਆ, ਕੋਈ ਐ ਨਹੀਂ ਕਿ ਲੱਸੀ ਫਿੱਕੀ ਵਾਲਾ ਕੰਮ ਨੀਗਾ।
ਵਜਨ ਵਾਲੀ ਆ। ਹਾਂ, ਕੋਈ ਐ ਨੀ ਵੀ ਹਿਮਾਚਲ ਵਾਲੀ ਆ, ਅਗਲਾ ਕਹਿੰਦਾ ਗਾਰੰਟੀ ਆਪਣੀ ਇੱਧਰਲੀ ਤੈਨੂੰ ਦੱਸੀ ਜਾਂਦੀ।
ਸਹੀ ਗੱਲ, ਸਹੀ ਗੱਲ। ਤੇ ਇਹਦੀ ਡਿਮਾਂਡ ਫਿਰ ਅੱਜ ਦੀ
ਯਾਰ ਵੀਰੇ ਮੁੱਲ ਕਰਾਉਣ ਨੂੰ ਜਰਸੀਆਂ ਦੇ ਲੋਕ 65 65 ਕਰੀ ਜਾਂਦੇ, 52,000 ਦੀ ਦੇ ਦੇਣੇ।
ਉਹ ਫਰੀ ਅੱਜ ਕੱਚੀ ਕੱਚੀ ਜਿੱਦੇ ਤਿਆਰ।
ਹਾਂਜੀ, ਕੱਚੀ ਕੱਚੀ ਸਵਾ ਗਿਆ ਫਿਰ ਉਹ ਬਾਅਦ ਦੇ ਮੁੱਲ ਆ ਤਾਂ।
ਉਹ ਤਾਂ ਬਈ ਜੇ ਹੁਣ ਵੱਛੀ ਟੌਪ ਦੀ ਦੇਗੀ ਫੇਰ ਤਾਂ ਕਿਹਨੇ ਦੇਣੀ ਆ 52,000 ਦੀ, ਫੇਰ ਤਾਂ ਤੁਹਾਨੂੰ ਵੀ ਪਤਾ ਬਈ ਕਿਹੜੇ ਭਾਅ ਵਿਕਣੀ ਆ ਜੀ।
ਹਾਂਜੀ, ਹਾਂ ਵੀ ਉਵੇਂ ਵੀ ਹੋ ਜਾਣਾ।
ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ 52,000 ਦੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਆ ਨਗ ਹੋ ਗਏ 4, 5 ਨੰਬਰ ਦਾ ਸੂਆ ਕਿੰਨਾ ਵੀਰੇ?
ਇਹ ਪਹਿਲੇ ਸੂਏ ਸੂਣਾ ਵੀਰੇ ਨੇ, ਸਮਾਂ ਬਸ 5-4 ਦਿਨ ਲੈ ਜੇ ਤਿਆਰੀਆਂ 'ਚ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ? ਹਫ਼ਤੇ ਦੇ ਆਸ-ਪਾਸ ਮੰਨ ਕੇ ਆ ਜੀ।
ਹਾਂਜੀ, ਪੂਰੀ ਦੁੱਧ ਵੀਰੇ ਹੁਣ ਪਹਿਲਾਂ ਵੱਛੀ ਆ, ਜਿਵੇਂ ਜਾਤ ਬਰੀਡ ਕੱਦ ਆ, ਇਹਨੂੰ ਪਹਿਲੇ ਸੂਏ ਚਾਹੀਦਾ 17-18 ਕਿਲੋ ਦੇਣਾ ਹੀ ਚਾਹੀਦਾ।
ਕਿੰਨਾ ਬਾਜੂ ਦੁੱਧ ਜੀ? ਦੰਦੋਂ ਕਿਵੇਂ? ਦੰਦੋਂ
ਦੰਦੇ ਵੀਰੇ ਵੇਖੀ ਨਹੀਂ ਹੋਏਗਾ, ਜਵਾਨ ਭਰੀ ਹੋਵੇ, ਮੈਂ ਤੈਨੂੰ ਕਹਿ ਰਿਹਾ, ਪਰ ਨਹੀਂ ਗੌਰ ਨਹੀਂ ਕੀਤੀ।
ਠੀਕ ਹੈ, ਗੌਰ ਨਹੀਂ ਕੀਤੀ। ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
5-4 ਦਿਨ ਬਾਈ ਕਹਿੰਦਾ ਲੈ ਜੂਗੀ। ਥਣ ਪੂਰਾ ਟੌਪ ਦਾ ਲੱਗਿਆ ਵਾ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ।
ਫੁੱਲ ਵੱਡੀ ਵੱਛੀ ਆ, ਨੌ ਨੌਣ ਵਾਲੀ ਆ, ਤੈਨੂੰ ਦੱਸੀ, ਜੇ ਤੂੰ ਆ, ਹਾਂ ਤੂੰ ਇੱਕ ਸੁਬਾਹ ਆ ਗਿਆ, ਚੱਲ ਹੁਣ ਆਪਾਂ ਬਣਾਤੀ ਵੀਡੀਓ।
ਤੜਕੇ ਠੰਡ ਹੁੰਦੀ ਹੈ ਨਾ, ਵੈਸੇ ਵੀ ਤੜਕੇ ਨਾ ਥੋੜੀ ਜਿਹੀ ਠੰਡ ਹੁੰਦੀ ਆ, ਤੜਕੇ ਸਦਿਆਂ ਪਸ਼ੂ ਨੂੰ ਫੇਰ ਨਵਾਤੀ ਧਵਾਤੀ ਹੁੰਦੀ ਆ।
ਹਾਂ, ਜੇ ਸ਼ਾਂ ਸ਼ੂਣ ਬਣਾ ਫਿਰ ਨਹਾ ਨੂੰ ਕੇ ਪਾਉਣੀ ਸੀ। ਫਿਰ ਵੈੜ ਵੀ ਕਿੱਡੀ ਆ ਤੇ ਕੀ ਚੀਜ਼ ਆ, ਸੋਹਣੀ ਕਿੰਨੀ ਪੂਰੀ ਚੰਗੀ ਆ।
ਫਿਟਨੈਸ ਵਾਲਾ ਹਵਾਨਾ ਇਹਦਾ ਪੂਰਾ, ਕੋਈ ਐ ਨਹੀਂ ਵੀਰੇ ਟੁੱਟਮਾ ਲੇਵਾ। ਕੱਦ ਕਾਠ ਬਾਈ, ਸਹੀ ਗੱਲ ਆ, ਕੱਦ ਕਾਠ ਵੀ ਚੰਗਾ ਆ ਜਾਂਦਾ।
ਕੱਦ ਵਾਲੇ ਕਿੱਡਾ ਵੈੜ ਦਾ ਫੁੱਲ ਦਾ ਵਾਲਾ। ਹਾਂਜੀ ਪੁੱਤ।
ਦਿਨ ਜ਼ਰੂਰ 2-4 ਦਿਨ ਗਾਂਹ ਪਿਛਾਂਹ ਹੋ ਸਕਦੇ ਆ।
ਹਾਂ,
ਤੇ ਡਿਮਾਂਡ ਵੀਰੇ ਦੀ
ਇਹ ਵੀਰੇ 65,000 ਦੀ ਦੇ ਦੇਣੀ ਆ।
ਅੱਜ ਠੀਕ ਹੈ ਜੀ, 65,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂ, ਅੱਜ ਕੱਚੀ। ਇਹ ਨਾ ਇਹਦਾ ਜਿਹਨੇ 75 ਮੰਗ ਰਹੇ ਲੋਕ ਮੰਗਦੇ ਹੀ ਆ ਵੀ ਤੈਨੂੰ ਦਿਸੀ ਜਾਂਦੀ ਆ ਸ਼ੈਂਪੂ ਸ਼ੈਂਪੂ ਮਾਰਿਆ ਦਾ, ਚੱਲ ਆਪਾਂ ਵੀਡੀਓ ਪਾਤੀ ਉਵੇਂ
ਸ਼ੈਂਪੂ ਸ਼ੈਂਪੂ ਮਾਰਿਆ ਹੁੰਦਾ ਚੰਗੀ ਤਰ੍ਹਾਂ, 2 ਰੁਪਈਆਂ ਦਾ ਸ਼ੈਂਪੂ ਲਾ ਕੇ ਤੂੰ 10,000 ਵੱਧ ਮੰਗਣਾ।
ਲਾ ਕੇ 10,000 ਹੋਰ ਮੰਗਣ ਆਈ ਆ।
ਠੀਕ ਆ, ਚੱਲ ਕੋਈ ਗੱਲ ਨਹੀਂ, ਹਰੇਕ ਬੰਦੇ ਦੀ ਵੇਚ ਵੀ।
ਹਾਂ, ਆਪਣਾ ਯਾਰ ਚਲੋ ਜੇ ਭਾਣਾ ਆਈਆਂ ਆਪਾਂ ਉਹ ਦੇ ਦੇਣੀ ਹੁੰਦੀ ਆ, ਬੜਾ ਨਹੀਂ ਕੋਈ ਕਰੀਦਾ।
ਠੀਕ ਹੈ ਵੀਰੇ, ਅੱਜ 65,000 ਦੀ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਤੇ ਅੱਗੇ ਨਗ ਆ ਗਿਆ ਜੀ ਆਪਣਾ 6 ਨੰਬਰ ਜੀ, ਸੌਰੀ 3 ਤੋਂ 5 6 ਨੰਬਰ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਵੀ ਆ, ਸੀ ਠੰਡੀ ਪੂਰੀ ਆ ਵੀ।
ਹਾਂਜੀ ਠੀਕ ਹੈ ਜੀ, ਇਹ ਕ੍ਰੋਸ ਜਿਹਾ ਅੰਗ ਆ ਗਿਆ ਜੀ।
ਹਾਂਜੀ, ਕ੍ਰੋਸ ਜੰਗ ਜਾ ਮੂੰਹ ਮਾਰੀ ਸੋਹਣੀ ਆ ਛੋਟੀ।
ਠੀਕ ਹੈ, ਕਿੰਨਾ ਕੁ ਪਾ ਜੂਗਾ ਦੁੱਧ?
ਦੁੱਧ ਵੈ ਦੇ ਹਿਸਾਬ ਨਾਲ ਵੈੜ ਨੂੰ 14 15 14 ਚੋਣਾ ਚਾਹੀਦਾ।
ਸੋਨਾ ਜਾ, ਸਹੀ ਗੱਲ ਆ।
ਦੂਜਾ ਸੂਆ ਇਹ ਸੁੰਦੀ ਆ ਪੂਰੇ ਵਧੀਆ ਵੀਰੇ।
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ।
ਹਾਂਜੀ,
ਬਾਕੀ ਬਲ ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ, ਚੈੱਕ ਕਰ ਸਕਦੇ ਹੋ। ਕੁਆਲਿਟੀ ਵਾਈਜ਼ ਵੀ ਕਰਮ ਵਾਲੀ ਚੰਗੀ ਆ ਵੀਰੇ। ਇਹਦੀ ਡਿਮਾਂਡ ਕਿੰਨੀ ਵੀਰੇ ਜਾਇਜ਼ ਜੀ?
ਇਹ ਵੀਰੇ ਮੁੱਲ ਕਰਾਉਣ ਦਾ 50 ਕਰਾ 5 ਕਰਾ 42,000 ਦੇ ਦੇਣੀ ਆ।
42,000 ਦੀ। ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਕੋਈ ਮਰਜ਼ੀ ਕਰਾ, 42,000 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
42 ਦੇ ਦੇਣੀ। ਹਾਂ ਨਾ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਤੇ ਅੱਗੇ ਵੀਰੇ ਆ ਗਿਆ 7 ਨੰਬਰ ਨਗ। 7 ਨੰਬਰ ਦਾ ਸੂਆ ਕਿੰਨਾ ਵੀਰੇ?
ਇਹ ਵੀ ਦੂਜਾ ਸੂਈ ਵੀਰੇ, ਇਹ ਹਫ਼ਤੇ ਦੀ ਕੱਚੀ ਆ, ਕੱਚੀ।
ਠੀਕ ਹੈ ਜੀ, ਇਹ ਸਾਨੂੰ ਇੱਕ ਹਫ਼ਤੇ ਦੀ।
ਹਾਂਜੀ,
ਠੀਕ ਹੈ ਜੀ, ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੋ ਤਾਂ ਵੀਰੇ ਜਿਹਨਾਂ ਤੋਂ ਲਈ ਆ ਉਹਨਾਂ ਦਾ ਆਪਾਂ ਨੂੰ 20 ਕਿਲੋ ਦੱਸਿਆ, ਬਾਕੀ ਦੁੱਧ ਸੇਵਾ ਦਾ ਤੁਹਾਨੂੰ ਆਪਾਂ ਪਹਿਲਾਂ ਵੀ ਕਹਿੰਦੇ ਆ ਆਪਣੀ ਖਰੀਦੀਆਂ ਦਾ।
ਕੱਚੀ ਆ, ਸਹੀ ਗੱਲ। ਤੋਰਦੀ ਵੀਰੇ ਥਣਾਂ ਦੀ ਡੰਨ ਆ ਸਾਰੀਆਂ ਗੱਲ।
ਥਾਂ ਇਹ ਓਕੇ ਹੋਣੇ ਆ ਵੀਰੇ, ਬਾਕੀ ਅਗਲਾ ਦੀ ਤਸੱਲੀ ਕਰੇ ਜਿਹਨੇ ਪੈਸੇ ਲਾਉਣੇ ਆ ਜਾਣਾ।
ਜਿਹਨੇ, ਸਹੀ ਗੱਲ, ਜਿਹਨੇ ਪੈਸੇ ਲਾਉਣੇ ਆਪਦੇ ਪਾਸ ਫੜ ਕੇ ਲੈ ਕੇ ਜਾਵੇ।
ਆਪਾਂ ਕਹਿੰਦੇ ਵੀ ਘਰੇ ਆਵੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਗੱਲ ਹੈ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ, ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਚੰਗੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ ਤੇ ਬਰੀਡ ਵਾਈਜ਼ ਵੀ ਚੰਗੀ ਆ। ਇਹਦੀ ਡਿਮਾਂਡ ਵੀਰੇ?
ਜਦ ਵੀਰੇ ਇਹਦਾ ਦੀ ਤਿਆਰ ਫਿਰ ਤਾਂ ਆਪਾਂ ਦੇਣੀ ਸੀ ਵੀਰ 65,000 ਦੀ।
ਠੀਕ ਹੈ ਜੀ,
ਠੀਕ ਆ, ਅੱਜ ਕੱਚੀ ਕਰਕੇ ਯਾਰ 60 ਚੋਂ ਦੋ ਛੱਡ ਦੇਣਾ
ਅੱਜ ਜਾਇਜ਼ ਹੀ ਆ।
ਜਾਇਜ਼। ਹਾਂ, ਜੇ ਤੈਨੂੰ ਕੋਈ ਤਿਆਰਾਂ ਦੀ 65 70 ਕਹੀ ਜਾਂਦਾ, ਲੋਕ ਮੰਗੀ ਵੀ ਜਾਂਦੇ।
ਠੀਕ, ਨਵਾਤੀ ਧਵਾਤੀ ਹੁੰਦੀ, ਸ਼ੈਂਪੂ ਸ਼ੈਂਪੂ ਮਾਰਿਆ ਹੁੰਦਾ ਰੰਗ ਦੀ ਹੈ, ਪਰ ਚੰਗੀ ਆ, ਸ਼ੈਂਪੂ ਮਾਰ ਕੇ ਚਮਕ ਵੱਧ ਜਾਣੀ ਸੀਗੀ ਨਾ, ਕੱਚੀ ਆ, ਜਿੱਦੇ ਤਿਆਰ ਹੋ ਗਈ।
ਹਾਂ, ਨਹੀਂ ਨਵਾਤੀ ਉਹ ਵੈਸੇ ਹੀ ਰੰਗ ਰੰਗ ਨਵਾਇਆ ਵਾਲਾ ਹੀ ਹੈਗਾ, ਮਤਲਬ ਲੱਗਦੀ ਨਹੀਂ ਗੀ। ਹਾਂ ਹਾਂ, ਤੇ ਚੱਕਰ ਉਹ ਕੱਚੀ ਹੈਗਾ ਜਿਹੜੀ ਹਫ਼ਤੇ ਦੀ, ਜੇ ਤਿਆਰ ਹੁੰਦੀ ਫਿਰ ਤਾਂ 70 ਕਹੀ ਜਾਂਦੇ ਆਪਾਂ।
ਸਹੀ ਗੱਲ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।